ਇਸ ਵੇਲੇ ਜੋ ਪਾਕਿਸਤਾਨ ਅਤੇ ਭਾਰਤ ਦੇ ਦਰਮਿਆਨ ਤਣਾਅ ਬਣਿਆ, ਉਸ ਨੂੰ ਦੇਖਦਿਆਂ ਹੋਇਆਂ ਜਿੱਥੇ ਕਿ ਸਰਕਾਰ, ਕੇਂਦਰ ਦੀ ਸਰਕਾਰ ਹੈ, ਉਸ ਤੋਂ ਬਾਅਦ ਅ, ਬਹੁਤ ਸਾਰੇ ਨਿਰਦੇਸ਼ ਜਾਰੀ ਕੀਤੇ ਗਏ ਨੇ। ਨਾਲ ਨਾਲ ਪ੍ਰਸ਼ਾਸਨ ਵੱਲੋਂ ਵੀ ਬਹੁਤ ਸਾਰੇ ਜਿਹੜੇ ਕਿ ਨਿਰਦੇਸ਼ ਨੇ ਉਹ ਲੋਕਾਂ ਨੂੰ ਦਿੱਤੇ ਜਾ ਰਹੇ ਨੇ, ਜਿਸ ਦੇ ਤਹਿਤ ਜੇ ਗੱਲ ਕਰ ਲਈਏ, ਅੱਜ ਸੱਤ ਤਰੀਕ ਨੂੰ ਪਹਿਲਾਂ ਮੌਕ ਡਰਿਲ ਕੀਤੀ ਗਈ ਸੀ ਬਾਅਦ ਦੁਪਹਿਰ ਚਾਰ ਵਜੇ, ਤਾਂ ਉਸ ਤੋਂ ਬਾਅਦ ਰਾਤ ਸਾਢੇ ਦਸ ਵਜੇ ਤੋਂ ਗਿਆਰਾਂ ਵਜੇ ਤੱਕ ਅੱਧਾ ਘੰਟਾ ਜਿਹੜਾ ਕਿ ਉਹ Black out ਦਾ ਸਮਾਂ ਦਿੱਤਾ ਗਿਆ ਸੀ ਔਰ ਲੋਕਾਂ ਨੂੰ ਅਪੀਲ ਕੀਤੀ ਗਈ ਸੀ ਇਸ ਦੌਰਾਨ ਜਿਹੜੇ ਕਿ ਆਪਣੇ ਘਰ ਦੀਆਂ ਲਾਈਟਾਂ ਨੇ ਉਹ ਬੰਦ ਰੱਖੀਆਂ ਜਾਣ, ਨਾਲ ਨਾਲ ਜਿਹੜੇ ਇਨਵੇਟਰ ਵੀ ਨੇ ਉਹਨਾਂ ਦੀਆਂ ਲਾਈਟਾਂ ਵੀ ਜਿਹੜੀ ਕਿ ਬੰਦ ਰੱਖੀਆਂ ਜਾਣ, ਕਿਉਂਕਿ ਅ, ਇਹ ਵੀ ਇੱਕ ਮੌਕ ਡਰਿਲ ਦਾ ਹਿੱਸਾ ਆ, ਇੱਕ ਵੱਡਾ ਅਭਿਆਸ ਕੀਤਾ ਜਾ ਰਿਹਾ ਹੈ, ਕਿਉਂਕਿ ਪ੍ਰਸ਼ਾਸਨ ਜਿਹੜਾ ਕਿ ਉਹ ਚਾਹੁੰਦਾ ਹੈ, ਪ੍ਰਸ਼ਾਸਨ ਦੀ ਇਹ ਵੱਡੀ ਜ਼ਿੰਮੇਵਾਰੀ ਵੀ ਬਣਦੀ ਹੈ, ਜਦੋਂ ਵੀ ਕੋਈ ਅਜਿਹੇ ਤਣਾਅਪੂਰਨ ਹਾਲਾਤ ਬਣੇ ਹੋਣ ਤਾਂ ਲੋਕਾਂ ਦੀ ਜਿਹੜੀ ਜਾਨ ਦੀ ਸੁਰੱਖਿਆ ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ। ਇਸ ਕਰਕੇ ਅ, ਆਪਣੀ ਜਾਨ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਸਾਡੇ ਸਾਰਿਆਂ ਲੋਕਾਂ ਦਾ ਵੀ ਫਰਜ਼ ਬਣਦਾ ਹੈ, ਪ੍ਰਸ਼ਾਸਨ ਵੱਲੋਂ ਜਿਹੜੇ ਵੀ ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਨੇ ਉਹਨਾਂ ਦਿਸ਼ਾ ਨਿਰਦੇਸ਼ਾਂ ਦੀ ਇਨ ਬਿਨ ਪਾਲਣਾ ਕਰੀਏ। ਤਾਂ ਕੁਝ ਸਮੇਂ ਬਾਅਦ ਜਿਹੜਾ ਕਿ Black out ਹੋਵੇਗਾ, ਸ਼ਹਿਰ ਅੰਦਰ ਬਿਲਕੁਲ ਹਨੇਰ ਘੁੱਪ ਘੇਰ ਛਾ ਜਾਵੇਗਾ, ਕਿਉਂਕਿ ਚੰਦ ਮਿੰਟਾਂ ਬਾਅਦ ਜਿਹੜਾ ਕਿ ਉਹ Black out ਹੋਣ ਵਾਲਾ ਹੈ। ਸਮਝ ਲਓ ਵੀ Black out ਦਾ ਕਾਊਂਟਡਾਊਨ ਜਿਹੜਾ ਕਿ ਉਹ ਸ਼ੁਰੂ ਹੋ ਚੁੱਕਾ ਹੈ। ਤੁਹਾਨੂੰ ਦਿਖਾ ਦਿੰਦੇ ਹਾਂ ਜਿਸ ਕਦਰ ਹੁਣ ਫਿਲਹਾਲ ਤੱਕ ਜੇ ਗੱਲ ਕਰ ਲਈਏ ਤਾਂ ਕੁਝ ਸਮਾਂ ਬਚਿਆ ਹੈ, Black out ਹੋਣ ਦਾ ਜਿਹੜਾ ਸਮਾਂ ਹੈ ਉਹ ਬਿਲਕੁਲ ਨਜ਼ਦੀਕ ਹੈ। ਤਾਂ ਫਿਲਹਾਲ ਤੱਕ ਜਿਹੜੇ ਲਾਈਟਸ ਨੇ, ਸਟਰੀਟ ਲਾਈਟਸ ਨੇ, ਉਹ ਵੀ ਵਿਖਾਈ ਦੇ ਰਹੀਆਂ ਤੇ ਹੋਰ ਵੀ ਅ, ਜਿਹੜੇ ਕਿ ਸ਼ਹਿਰ ਅੰਦਰ ਜਿਹੜੇ ਕਿ ਤੁਸੀਂ ਦੇਖ ਸਕਦੇ ਹੋ ਕਿਤੇ ਨਾ ਕਿਤੇ ਕੁਝ ਲਾਈਟਸ ਨੇ ਜਿਹੜੇ ਕਿ ਉਹ ਵਿਖਾਈ ਦੇ ਰਹੀਆਂ ਨੇ ਔਰ ਕੁਝ ਸਮੇਂ ਬਾਅਦ, ਚੰਦ ਮਿੰਟਾਂ ਬਾਅਦ ਜਿਹੜਾ ਕਿ Black out ਹੋਣ ਵਾਲਾ ਹੈ, ਤੇ ਜਿਸ ਤੋਂ ਬਾਅਦ ਜਿਹੜੀਆਂ ਕਿ ਇਹ ਸਾਰੀਆਂ ਲਾਈਟਸ ਨੇ ਇਹ ਪ੍ਰਸ਼ਾਸਨ ਵੱਲੋਂ ਬੰਦ ਕੀਤੀਆਂ ਜਾਣਗੀਆਂ। ਲੋਕਾਂ ਨੂੰ ਵੀ ਲਗਾਤਾਰ ਪ੍ਰਸ਼ਾਸਨ ਵੱਲੋਂ ਇਹੀ ਅਪੀਲ ਕੀਤੀ ਗਈ ਹੈ, ਜੋ ਪ੍ਰਸ਼ਾਸਨ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਉਹਨਾਂ ਦੀ ਪਾਲਣਾ ਕੀਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਅੰਦਰ ਅਹ, ਜੋ ਕਿ ਅ, ਸੁਰੱਖਿਆ ਦੇ ਪ੍ਰਬੰਧਾਂ ਨੂੰ ਧਿਆਨ 'ਚ ਰੱਖਦੇ ਹੋਇਆਂ ਜੋ ਇਹ ਸਾਰਾ ਅਭਿਆਸ ਕੀਤਾ ਜਾ ਰਿਹਾ ਹੈ, ਉਸ ਦੇ ਤਹਿਤ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ, ਕਿਉਂਕਿ ਮੌਕ ਡਰਿਲ ਇਸ ਦਾ ਹਿੱਸਾ ਆ ਔਰ ਇੱਕ ਵੱਡਾ ਅਭਿਆਸ ਹੁੰਦਾ ਹੈ। ਜੇਕਰ ਕੋਈ ਆਉਣ ਵਾਲੇ ਸਮੇਂ ਅੰਦਰ ਅਜਿਹੀ ਘਟਨਾ ਜਾਂ ਅਜਿਹਾ ਤਣਾਅ ਜਾਂ ਜੰਗ ਦੇ ਹਾਲਾਤ ਆਉਂਦੇ ਨੇ ਤਾਂ ਲੋਕ ਸੁਰੱਖਿਅਤ ਰਹਿ ਸਕਣ ਸ਼ਹਿਰਾਂ ਅੰਦਰ।
ਤਾਂ ਜੋ ਕਿਸੇ ਵੀ ਤਰ੍ਹਾਂ ਦੇ ਕੋਈ ਵੱਡਾ ਨੁਕਸਾਨ ਜਿਹੜਾ ਕਿ ਉਸ ਦੇ ਅੰਦੇਸ਼ੇ ਤੋਂ ਬਚਿਆ ਜਾ ਸਕੇ। ਤਾਂ ਕਾਊਂਟਡਾਊਨ ਸ਼ੁਰੂ ਹੋ ਚੁੱਕਾ ਹੈ, ਕਰੀਬ ਕਰੀਬ ਥੋੜਾ ਸਮਾਂ ਹੀ ਜਿਹੜਾ ਕਿ ਉਹ ਬਚਿਆ ਹੈ, ਜਿਸ ਤੋਂ ਬਾਅਦ ਜਿਹੜਾ ਕਿ ਸ਼ਹਿਰ ਹਨੇਰ ਘੁੱਪ ਘੇਰ ਵਿੱਚ ਡੁੱਬ ਜਾਵੇਗਾ। ਔਰ ਲੋਕਾਂ ਨੂੰ ਵੀ ਲਗਾਤਾਰ ਪ੍ਰਸ਼ਾਸਨ ਵੱਲੋਂ ਇਹੀ ਅਪੀਲ ਕੀਤੀ ਗਈ, ਪ੍ਰਸ਼ਾਸਨ ਦੇ ਦਿਸ਼ਾ ਨਿਰਦੇਸ਼ਾਂ ਤੇ ਲੋਕ ਜਿਹੜਾ ਕਿ ਉਹ ਪਾਲਣਾ ਕਰਨ, ਉਸ ਦੇ ਤਹਿਤ ਆਪਣੇ ਘਰ ਦੀਆਂ ਜਿਹੜੀ ਲਾਈਟਸ ਨੇ ਉਹ ਜਿਹੜੀਆਂ ਨੇ ਉਹ ਬੰਦ ਰੱਖੀਆਂ ਜਾਣ, ਤੇ ਜੇਕਰ ਖਿੜਕੀਆਂ ਦਰਵਾਜ਼ਿਆਂ ਤੋਂ ਲਾਈਟ ਦੀ ਰੋਸ਼ਨੀ ਬਾਹਰ ਜਾਂਦੀ ਹੈ ਤਾਂ ਉਸ ਦਾ ਵੀ ਜਿਹੜਾ ਕਿ ਧਿਆਨ ਜਿਹੜਾ ਲੋਕਾਂ ਵੱਲੋਂ ਰੱਖਿਆ ਜਾਵੇ, ਕੋਈ ਪਰਦੇ ਕੀਤੇ ਜਾਣ ਤਾਂ ਜੋ ਜਿਹੜੀ ਖਿੜਕੀਆਂ ਜਾਂ ਦਰਵਾਜ਼ਿਆਂ ਤੋਂ ਜਿਹੜੀ ਘਰ ਦੀਆਂ ਲਾਈਟਸ ਨੇ ਉਹ ਬਾਹਰ ਨਾ ਜਾਣ। ਤਾਂ ਤੁਹਾਨੂੰ ਦਿਖਾ ਦਿੰਦੇ ਹਾਂ ਹੁਣ ਜਿਹੜਾ ਕਿ ਕਾਊਂਟਡਾਊਨ ਸ਼ੁਰੂ ਹੋ ਚੁੱਕਾ ਹੈ ਔਰ ਚੰਦ ਪਲਾਂ ਵਿੱਚ ਜਿਹੜਾ ਕਿ ਇੱਥੇ Black out ਹੋਣ ਵਾਲਾ ਹੈ। ਤੁਸੀਂ ਦੇਖ ਸਕਦੇ ਹੋ ਹੁਣ ਜਿਹੜਾ ਕਿ ਇੱਥੇ Black out ਜਿਹੜਾ ਕਿ ਉਹ ਹੋ ਚੁੱਕਿਆ ਹੈ ਤੇ ਸ਼ਹਿਰ ਜਿਹੜਾ ਪੂਰਾ ਹਨੇਰ ਘੁੱਪ ਘੇਰ ਵਿੱਚ ਜਿਹੜਾ ਕਿ ਉਹ ਡੁੱਬਦਾ ਵਿਖਾਈ ਦੇ ਰਿਹਾ। ਔਰ ਵਾਹਨ ਚਾਲਕਾਂ ਨੂੰ ਵੀ ਇੱਕ ਅਪੀਲ ਕੀਤੀ ਗਈ ਸੀ ਬਈ ਜਿਹੜੇ ਕਿ ਵਾਹਨ ਚਾਲਕ ਨੇ ਉਹ ਆਪਣੀਆਂ ਗੱਡੀਆਂ ਜਿਹੜੀਆਂ ਨੇ ਸੜਕ ਤੇ ਹੀ ਲਗਾ ਦੇਣ, ਔਰ ਜਿਹੜੇ ਕਿ ਆਪਣੇ ਗੱਡੀਆਂ ਦੀਆਂ ਲਾਈਟਸ ਨੇ, ਜਿਹੜੀਆਂ ਕਿ ਹੈਡਲਾਈਟਸ ਨੇ, ਉਹ ਵੀ ਬੰਦ ਕੀਤੀਆਂ ਜਾਣ, ਕਿਉਂਕਿ ਜਾਗਰੂਕ ਜਿਹੜੇ ਲੋਕ ਨੇ ਉਹ ਤਾਂ ਆਪਣੀਆਂ ਗੱਡੀਆਂ ਜਿਹੜੀਆਂ ਸਾਈਡ ਤੇ ਖੜੀਆਂ ਕਰਦੇ ਹੋਏ ਵੀ ਵਿਖਾਈ ਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜਿਹੜਾ ਪੂਰਾ ਸ਼ਹਿਰ ਹੈ ਹਨੇਰ ਘੁੱਪ ਘੇਰ ਵਿੱਚ ਜਿਹੜਾ ਕਿ ਉਹ ਹੁਣ ਛਾ ਗਿਆ ਹੈ, ਕਿਉਂਕਿ ਪ੍ਰਸ਼ਾਸਨ ਵੱਲੋਂ ਇੱਕ ਵੱਡੀ ਅਪੀਲ ਕੀਤੀ ਗਈ ਸੀ ਅੱਜ ਦੇ ਦਿਨ, ਜਿਹੜਾ ਕਿ ਪਹਿਲਾਂ ਬਾਅਦ ਦੁਪਹਿਰ ਮੌਕ ਡਰਿਲ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਜਿਹੜਾ ਅੱਜ ਰਾਤ ਸਾਢੇ ਦਸ ਵਜੇ ਤੋਂ ਲੈ ਕੇ ਜਿਹੜਾ ਕਿ ਕਾਊਂਟਡਾਊਨ ਸ਼ੁਰੂ ਹੋ ਚੁੱਕਾ ਹੈ ਇਸ Black out ਦਾ। ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜਿਹੜਾ ਕਿ ਪੂਰਾ ਸ਼ਹਿਰ ਹੈ ਉਹ ਹਨੇਰੇ ਵਿੱਚ ਡੁੱਬ ਗਿਆ ਹੈ, ਭਾਵੇਂ ਉਹ ਕਮਰਸ਼ੀਅਲ ਬਿਲਡਿੰਗਸ ਹੋਣ, ਭਾਵੇਂ ਘਰ ਲੋਕਾਂ ਦੇ ਹੋਣ, ਉਹ ਸਭ ਕਿਤੇ ਕੀ ਬਿਲਕੁਲ ਹਨੇਰ ਘੁੱਪ ਘੇਰ ਦਾ ਆਲਮ ਵਿਖਾਈ ਦੇ ਰਿਹਾ, ਕਿਤੇ ਵੀ ਕੋਈ ਜਿਹੜਾ ਕਿ ਉਹ ਚਾਨਣ ਵਿਖਾਈ ਨਹੀਂ ਦੇ ਰਿਹਾ। ਔਰ ਜੇ ਕਹੀਏ ਕਿ ਪੂਰਾ ਸ਼ਹਿਰ ਜਿਹੜਾ ਕਿ ਹਨੇਰੇ ਵਿੱਚ ਡੁੱਬ ਗਿਆ ਹੈ ਤਾਂ ਇਸ ਵਿੱਚ ਕੋਈ ਅਤਕਥਨੀ ਨਹੀਂ ਹੋਵੇਗੀ। ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜਿਹੜਾ ਕਿ ਹਰ ਪਾਸੇ ਜਿਹੜਾ ਕਿ ਹਨੇਰਾ ਹੀ ਹਨੇਰਾ ਵਿਖਾਈ ਦੇ ਰਿਹਾ ਹੈ, ਕਿਉਂਕਿ ਇਹ ਤੁਹਾਡੀ ਸੁਰੱਖਿਆ ਦੇ ਵਜੋਂ ਹੀ ਪ੍ਰਸ਼ਾਸਨ ਵੱਲੋਂ ਜਿਹੜੇ ਇਹ ਪ੍ਰਯਾਸ ਨੇ, ਇਹ ਅਭਿਆਸ ਨੇ ਜਿਹੜੇ ਕਿ ਉਹ ਵੱਡੇ ਪੱਧਰ ਤੇ ਕੀਤੇ ਜਾ ਰਹੇ ਨੇ, ਕਿਉਂਕਿ ਲਗਾਤਾਰ ਭਾਰਤ ਅਤੇ ਪਾਕਿਸਤਾਨ ਦਰਮਿਆਨ ਜਿਹੜਾ ਤਣਾਅ ਵੱਧ ਰਿਹਾ। ਬੀਤੇ ਕੱਲ੍ਹ ਬੀਤੀ ਰਾਤ ਜਿਹੜਾ ਕਿ ਭਾਰਤ ਵੱਲੋਂ ਏਅਰ ਸਟ੍ਰਾਈਕ ਕੀਤੀ ਗਈ ਸੀ ਪਾਕਿਸਤਾਨ ਦੇ ਜਿਹੜੇ ਅੱਤਵਾਦੀ ਕੈਂਪਸ ਤੇ, ਔਰ ਉੱਥੇ ਵੱਡਾ ਨੁਕਸਾਨ ਕੀਤਾ ਗਿਆ। ਤਾਂ ਆਉਣ ਵਾਲੇ ਸੰਭਾਵੀ ਸਮੇਂ ਅੰਦਰ ਹੋਰ ਤਣਾਅ ਨਾ ਵਧੇ, ਜੰਗ ਵੱਲ ਨਾ ਹੋਣ ਮੁਲਕ ਦੋਵੇਂ। ਜੇਕਰ ਕੋਈ ਤਣਾਅ ਵੱਧਦਾ ਹੈ ਤਾਂ ਘੱਟ ਤੋਂ ਘੱਟ ਨੁਕਸਾਨ ਹੋਵੇ। ਇਸ ਕਰਕੇ ਲਗਾਤਾਰ ਸਰਕਾਰਾਂ ਅਤੇ ਪ੍ਰਸ਼ਾਸਨ ਨੇ ਜਿਹੜੇ ਕਿ ਉਹ ਲੋਕਾਂ ਨੂੰ ਇਹੀ ਹਦਾਇਤਾਂ ਵੀ ਕਰ ਰਹੇ ਨੇ, ਨਾਲ ਨਾਲ ਐਡਵਾਈਸ ਵੀ ਦੇ ਰਹੇ ਨੇ ਲੋਕ ਵੀ ਜਿਹੜੇ ਕਿ ਜ਼ਰੂਰ ਹਦਾਇਤਾਂ ਦੀ ਪਾਲਣਾ ਕਰਨ, ਤਾਂ ਜੋ ਜੇਕਰ ਕੋਈ ਤਣਾਅ ਹੁੰਦਾ ਹੈ, ਵੱਡਾ ਤਣਾਅ ਹੁੰਦਾ ਜਾਂ ਜੰਗ ਲੱਗਦੀ ਹੈ, ਤਾਂ ਉਹਨਾਂ ਹਾਲਾਤਾਂ ਵਿੱਚ ਸ਼ਹਿਰਾਂ ਅੰਦਰ ਘੱਟ ਤੋਂ ਘੱਟ ਜਿਹੜਾ ਕਿ ਉਹ ਨੁਕਸਾਨ ਉਹ ਹੋਵੇ। ਇਸ ਕਰਕੇ ਇਹ ਜਿਹੜਾ ਕਿ ਅੱਜ Black out ਦਾ ਜਿਹੜਾ ਵੱਡੇ ਪੱਧਰ ਤੇ ਅਭਿਆਸ ਜਿਹੜਾ ਕਿ ਇੱਥੇ ਪੰਜਾਬ ਦੇ ਕਈ ਸ਼ਹਿਰਾਂ ਵਿੱਚ ਕੀਤਾ ਗਿਆ ਹੈ ਔਰ ਅੰਮ੍ਰਿਤਸਰ ਵਿੱਚ ਵੀ ਜਿਹੜਾ ਕਿ ਸਮਾਂ ਦਿੱਤਾ ਗਿਆ ਸੀ ਸਾਢੇ ਦਸ ਵਜੇ ਦਾ, ਜਿਹੜਾ ਕਿ ਸਮਾਂ ਹੁਣ ਉਹ ਹੋ ਚੁੱਕਿਆ ਹੈ। ਫਿਲਹਾਲ ਅੱਧੇ ਘੰਟੇ ਦਾ ਜਿਹੜਾ ਕਿ Black out ਹੈ ਉਹ ਰਹਿਣਾ, ਜਿਸ ਦੌਰਾਨ ਤੁਸੀਂ ਦੇਖ ਸਕਦੇ ਹੋ ਪੂਰਾ ਸ਼ਹਿਰ ਜਿਹੜਾ ਕਿ ਉਹ ਪੂਰਾ ਹਨੇਰ ਘੁੱਪ ਘੇਰ ਵਿੱਚ ਡੁੱਬਿਆ ਹੋਇਆ ਹੈ ਔਰ ਲੋਕ ਵੀ ਜਿਹੜੇ ਨੇ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਕਰਦੇ ਹੋਏ ਵਿਖਾਈ ਦੇ ਰਹੇ ਨੇ। ਉਹ ਤੁਸੀਂ ਦੇਖ ਸਕਦੇ ਹੋ, ਭਾਵੇਂ ਕਮਰਸ਼ੀਅਲ ਬਿਲਡਿੰਗਾਂ ਨੇ, ਭਾਵੇਂ ਡੋਮੈਸਟਿਕ ਬਿਲਡਿੰਗਾਂ ਨੇ, ਬਿਲਕੁਲ ਜਿਹੜੀ ਕਿ ਹਨੇਰੇ ਵਿੱਚ ਡੁੱਬੀਆਂ ਹੋਈਆਂ ਨੇ, ਕਿਤੇ ਵੀ ਕੋਈ ਰੋਸ਼ਨੀ ਜਿਹੜੀ ਵਿਖਾਈ ਨਹੀਂ ਦੇ ਰਹੀ। ਔਰ ਲੋਕ ਨੇ ਜਿਹੜੇ ਕਿ ਲਗਾਤਾਰ ਸਹਿਯੋਗ ਆਤਮਕ ਰਵੱਈਆ ਜਿਹੜਾ ਕਿ ਉਹ ਅਪਣਾਉਂਦੇ ਹੋਏ ਵਿਖਾਈ ਦੇ ਰਹੇ ਨੇ। ਔਰ ਪ੍ਰਸ਼ਾਸਨ ਵੱਲੋਂ ਇਹ ਵੀ ਅਪੀਲ ਕੀਤੀ ਗਈ ਸੀ ਵਾਹਨ ਚਾਲਕਾਂ ਨੂੰ ਵੀ ਵਾਹਨ ਚਾਲਕ ਵੀ ਜੇਕਰ ਇਸ ਸਮੇਂ ਦੌਰਾਨ, ਇਸ ਕਾਊਂਟਡਾਊਨ ਦੇ ਦੌਰਾਨ ਜਿਹੜਾ ਕਿ Black out ਦਾ ਕਾਊਂਟਡਾਊਨ ਹੈ, ਜੇਕਰ ਉਸ ਦੌਰਾਨ ਟਰੈਵਲ ਕਰਦੇ ਨੇ ਸੜਕਾਂ ਤੇ, ਤਾਂ ਜਦੋਂ ਇਹ ਕਾਊਂਟਡਾਊਨ ਸ਼ੁਰੂ ਹੁੰਦਾ ਹੈ ਤਾਂ ਆਪਣੇ ਵਾਹਨ ਜਿਹੜੇ ਕਿ ਸੜਕਾਂ ਤੇ ਰੋਕ ਲੈਣ ਤੇ ਆਪਣੇ ਵਾਹਨਾਂ ਦੀ ਜਿਹੜੀ ਲਾਈਟਸ ਨੇ, ਹੈਡਲਾਈਟਸ ਨੇ, ਉਹ ਬੰਦ ਕਰ ਦੇਣ। ਤਾਂ ਕੁਝ ਬਹੁਤ ਸਾਰੇ ਜਾਗਰੂਕ ਲੋਕ ਨੇ ਜਿਹੜੇ ਕਿ ਸੜਕਾਂ ਤੇ ਕਿਨਾਰੇ ਤੇ ਆਪਣੇ ਵਾਹਨ ਖੜ੍ਹੇ ਕਰਕੇ ਅਜਿਹਾ ਹੀ ਕਰ ਰਹੇ ਨੇ, ਕਿਉਂਕਿ ਜੇਕਰ ਤੁਸੀਂ ਸੁਰੱਖਿਅਤ ਰਹਿਣਾ ਹੈ ਤਾਂ ਬਿਲਕੁਲ ਜੋ ਪ੍ਰਸ਼ਾਸਨ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਉਸ ਦੀ ਇਨ ਬਿਨ ਜਿਹੜੀ ਕਿ ਉਹ ਪਾਲਣਾ ਵੀ ਜਿਹੜੀ ਕਰਨੀ ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ। ਔਰ ਜੇ ਗੱਲ ਕਰ ਲਈਏ ਅੰਮ੍ਰਿਤਸਰ ਦੀ ਤਾਂ ਅੰਮ੍ਰਿਤਸਰ ਬਿਲਕੁਲ Black out ਦਾ ਜਿਹੜਾ ਪੂਰਾ ਅਸਰ ਵਿਖਾਈ ਦੇ ਰਿਹਾ ਹੈ। ਪੂਰਾ ਸ਼ਹਿਰ ਜਿਹੜਾ ਕਿ ਹਨੇਰੇ ਵਿੱਚ ਡੁੱਬ ਚੁੱਕਾ ਹੈ, ਭਾਵੇਂ ਉਹ ਸਟਰੀਟ ਲਾਈਟਸ ਨੇ, ਭਾਵੇਂ ਜਿਹੜੇ ਕਿ ਲੋਕਾਂ ਦੇ ਘਰਾਂ ਦੀਆਂ ਲਾਈਟਾਂ ਨੇ, ਭਾਵੇਂ ਕਮਰਸ਼ੀਅਲ ਬਿਲਡਿੰਗਸ ਨੇ, ਹੋਟਲ ਨੇ, ਹੋਰ ਵੀ ਜਿਹੜੀਆਂ ਮਾਲਸ ਨੇ, ਸਭ ਜਗ੍ਹਾ ਤੇ ਜਿਹੜਾ ਕਿ ਹਨੇਰ ਘੁੱਪ ਘੇਰ ਵਿਖਾਈ ਦੇ ਰਿਹਾ। ਔਰ ਆਵਾਜਾਈ ਵਿੱਚ ਵੀ ਲੋਕ ਬਹੁਤ ਇਹਤਿਆਤ ਵਰਤ ਰਹੇ ਨੇ ਔਰ ਜਿਹੜੇ ਆਪਣੇ ਵਾਹਨਾਂ ਦੀਆਂ ਜਿਹੜੀਆਂ ਹੈਡਲਾਈਟਸ ਨੇ ਉਹ ਵੀ ਤਕਰੀਬਨ ਤਕਰੀਬਨ ਲੋਕਾਂ ਵੱਲੋਂ ਜਿਹੜੀ ਕਿ ਬੰਦ ਕੀਤੀਆਂ ਗਈਆਂ ਨੇ ਔਰ ਕੁਝ ਲੋਕਾਂ ਵੱਲੋਂ ਤਾਂ ਆਪਣੇ ਵਾਹਨ ਜਿਹੜੇ ਕਿ ਉਹ ਸੜਕਾਂ ਤੇ ਹੀ ਉਹ ਰੋਕ ਦਿੱਤੇ ਗਏ ਨੇ, ਕਿਉਂਕਿ ਜਿਹੜਾ ਕਿ ਅੱਜ Black out ਦਾ ਸਮਾਂ ਹੈ ਉਹ ਸਾਢੇ ਦਸ ਤੋਂ ਲੈ ਕੇ ਗਿਆਰਾਂ ਵਜੇ ਤੱਕ ਮਿੱਥਿਆ ਗਿਆ ਹੈ ਔਰ ਜਿਹੜਾ ਕਿ Black out ਸ਼ੁਰੂ ਹੋ ਚੁੱਕਾ ਹੈ, ਜਿਸ ਦੇ ਤਹਿਤ ਅੰਮ੍ਰਿਤਸਰ ਦਾ ਪੂਰਾ ਸ਼ਹਿਰ ਜਿਹੜਾ ਕਿ ਉਹ ਹਨੇਰੇ ਵਿੱਚ ਡੁੱਬਿਆ ਵਿਖਾਈ ਦੇ ਰਿਹਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿ।